ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਸੇਲ ਕਰਨਾ ਹੋਵੇ, ਉਹਦੀਆਂ ਪੰਜ ਸੱਤ ਫੋਟੋਆਂ, ਬਣਦੀ ਜਾਣਕਾਰੀ, ਕਿੰਨਾ ਮਾਡਲ ਹੈ, ਕਿੰਨੇ ਪੈਸੇ ਟਾਇਰ ਨੇ, ਕੀ ਨੰਬਰ ਹੈ, ਸਾਰੀ ਡਿਟੇਲ, ਪੰਜ ਸੱਤ ਫੋਟੋਆਂ, ਆਪਣਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਇਹ ਤੇ ਪਾ ਦਿਓ, ਆਪਾਂ ਤੁਹਾਡੀ ਐਡ ਬਾਈ ਆਪਣੇ ਚੈਨਲ ਤੇ ਲਾ ਦਾਂਗੇ। ਬਾਕੀ ਜੇ ਕਿਸੇ ਵੀਰ ਨੇ ਕੋਈ ਟਰੈਕਟਰ ਲੈਣਾ ਹੋਵੇ ਤਾਂ ਕਮੈਂਟ ਕਰ ਦਿਓ, ਆਪਾਂ ਉਹਦੀ ਵੀਡੀਓ ਪਾ ਦਾਂਗੇ। swaraj 735 ਦੀ ਬਹੁਤ ਡਿਮਾਂਡ ਆ ਬਾਈਆਂ ਦੀ। ਇੱਕ ਵੀਡੀਓ ਆਪਾਂ ਪਹਿਲਾਂ ਪਾਈ ਤੇ ਉਹ ਸੇਲ ਹੋ ਗਿਆ। ਅੱਜ ਇਹ ਟਰੈਕਟਰ ਸਵਰਾਜ 35 ਸੇਲ ਵੇਚਣਾ ਵੀਰਾਂ ਨੇ। ਟਰੈਕਟਰ ਹੈਗਾ ਵੀਰੇ 1996 ਮਾਡਲ ਹੈ, 1996 ਮਾਡਲ, ਪੰਜਾਬ ਦਾ ਨੰਬਰ ਹੈ ਵੀਰੇ, ਪੰਜਾਬ ਨੰਬਰ ਹੈ। ਸਾਰੀ ਕੰਡੀਸ਼ਨ ਦਿਖਾ ਰਿਹਾ ਤੁਹਾਨੂੰ ਟਰੈਕਟਰ ਦੀ। ਪਿੱਛੋਂ ਮਰਗਾਟਾਂ ਮਰਗੂਟਾਂ ਦਾ, ਲਿੰਕਾਂ ਦਾ, ਹੁੱਕ ਤੋਂ ਹਨਾ, ਕੋਈ ਗਲਿਆ ਸੜਿਆ ਨਹੀਂ, ਸਾਰਾ ਓਰੀਜਨਲ ਹੈ। ਰਿਮ ਵਗੈਰਾ ਦੇਖ ਸਕਦੇ ਹੋ। ਜੇ ਗੱਲ ਕਰੀਏ ਟਾਇਰਾਂ ਦੀ, ਪਿਛਲੇ ਟਾਇਰ 45 ਕੁ ਪੈਸੇ ਨੇ, 12 6 28 ਦੇ 45 ਕੁ ਪੈਸੇ ਟਾਇਰ ਨੇ ਪਿਛਲੇ, ਅਗਲੇ ਹੈਗੇ 70 ਪੈਸੇ। swaraj 735 FE 1996 model, Punjab number ਹੈ। ਅਗਲੇ ਟਾਇਰ 70 ਪੈਸੇ। ਖੜਨੀ ਖੁੜਨੀ ਦਾ, ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ ਹੈ। ਟਰੈਕਟਰ ਲੈਣ ਸਮੇਂ ਚਲਾ ਕੇ, ਬਾਹ ਕੇ, ਤਸੱਲੀ ਕਰਕੇ ਖਰੀਦ ਸਕਦੇ ਹੋ ਬਾਈ। ਪੂਰਾ ਚੰਗਾ ਟਰੈਕਟਰ ਆ, ਕੋਈ ਦਿੱਕਤ ਨਹੀਂ ਇੰਜਨ ਗੇਅਰ ਦਾ। ਬਾਕੀ ਤੁਹਾਡੇ ਸਾਹਮਣੇ ਕੰਡੀਸ਼ਨ, ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ। ਪਿਛਲੇ ਟਾਇਰ 45 ਕੁ ਪੈਸੇ, 12 4 28 ਦੇ। ਮਰਗਾਟਾਂ ਮਰਗੂਟਾਂ ਦਾ ਐਨ, ਬੈਟਰੀ ਪਿੱਛੇ ਰੱਖੀ ਹੋਈ ਹੈ, ਦੇਖੋ, ਕੋਈ ਮਰਗਾਟ ਗਲਿਆ ਨਹੀਂ, ਕੋਈ ਨਹੀਂ ਹਨਾ। ਸਾਰੀ ਕੰਡੀਸ਼ਨ ਵਧੀਆ ਟਰੈਕਟਰ ਦੀ। ਇੰਜਨ ਗੇਅਰ, ਲਿਫਟ ਪੰਪ ਸਾਰਾ ਓਕੇ। ਏਰੀਆ ਹੈਗਾ ਬਾਈ ਸੁਨਾਮ। ਇਹ ਟਰੈਕਟਰ ਸੁਨਾਮ ਏਰੀਆ ਵਿੱਚ ਖੜਾ ਗਾ। ਰੇਟ ਆ ਬਾਈ 1,45,000। ਏਰੀਆ ਸੁਨਾਮ, ਰੇਟ 1,45,000। ਬਾਕੀ ਮਾਲਕ ਵੀਰਾਂ ਦਾ ਨੰਬਰ ਪਾਵਾਂਗੇ ਟਾਈਟਲ ਦੇ ਵਿੱਚ, ਜਿਹੜੇ ਵੀਰਾਂ ਨੇ ਲੈਣਾ ਗਾ ਉਹ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਜੇ ਤੁਹਾਡਾ ਕੋਈ ਮਿੱਤਰ 735 ਲੈਣ ਨੂੰ ਕਹਿੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਇਦਾਂ ਦੀਆਂ ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਬਾਈ।